ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਰੋਜ਼ ਦੀ ਤਰ੍ਹਾਂ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਜਿਹੜਾ ਹਨਾ ਹੋਇਆ ਜੰਮੂ ਕਸ਼ਮੀਰ ਦੇ ਵਿੱਚ, ਪਹਿਲਗਾਮ ਦੇ ਵਿੱਚ ਬਹੁਤ ਹੀ ਘਟਨਾ ਮਾੜੀ ਹੋਈ ਹੈ ਤੇ ਬਹੁਤ ਹੀ ਦੁੱਖ ਹੋਇਆ ਸੁਣ ਕੇ। ਇਦਾਂ ਨਹੀਂ ਹੋਣਾ ਚਾਹੀਦਾ ਤੇ ਬਹੁਤ ਹੀ ਜ਼ਿਆਦਾ ਜਿਹੜੇ ਵੀ ਕੋਈ ਇਦਾਂ ਦੇ ਕੰਮ ਕਰਦੇ ਆ, ਪ੍ਰਮਾਤਮਾ ਉਹਨਾਂ ਨੂੰ ਕਦੇ ਵੀ ਮਾਫ ਨਹੀਂ ਕਰਨਗੇ। ਕਿਸੇ ਵੀ ਬੇਹਨੱਕੇ ਨੂੰ ਆਪਾਂ ਇਦਾਂ ਮਾਰ ਦੇਣਾ ਹਨਾ, ਬਹੁਤ ਹੀ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਤੇ ਇਸ ਕਰਕੇ 3-4 ਦਿਨ ਹੋ ਗਏ ਮਨ ਜਿਹਾ ਨਹੀਂ ਕੀਤਾ ਵੀਡੀਓ ਪਾਉਣ ਤੇ ਵੀ। ਤੇ ਸਾਰੇ ਪਾਸੇ ਐਂ ਹੋ ਰਿਹਾ ਹਨਾ ਕਿ ਬਹੁਤ ਹੀ ਮਾੜਾ ਹੋਇਆ। ਤੇ ਬਾਕੀ ਚਲੋ ਆਹ ਸੁਣਦੇ ਆ ਨਿਊਜ਼ ਕਿ ਪਾਕਿਸਤਾਨ ਦਾ ਜਾਂ ਆਪਣੇ ਇੰਡੀਆ ਦਾ ਵੀ ਉਹ ਕਹਿ ਰਹੇ ਸਾਡਾ ਨਾਮ ਲਾ ਰਹੇ ਹੋ ਤੁਸੀਂ ਇਦਾਂ ਹੀ। ਬਾਕੀ ਇਹ ਪਤਾ ਨਹੀਂ ਵੀ ਕਿੰਨੀ ਕੁ ਸੱਚਾਈ ਹੈ ਹਨਾ। ਕੋਈ ਵੀ ਆਪਣੇ ਇੰਡੀਆ ਦੇ ਵਿੱਚ ਵੈਸੇ ਕੋਈ ਕੰਮ ਹੁੰਦਾ ਹੈ ਤੇ ਆਪਾਂ ਇਹ ਕਹਿ ਦਿੰਦੇ ਕਿ ਪਾਕਿਸਤਾਨ ਵਾਲਿਆਂ ਨੇ ਕਰਵਾ ਦਿੱਤਾ, ਪਰ ਆਪਾਂ ਤੇ ਇਹੀ ਚਾਹੁੰਦੇ ਆ ਕਿ ਦੋਨੋਂ ਹਨਾ ਕੰਟਰੀਆਂ ਇੱਕ ਦੂਜੇ ਨਾਲ ਵਧੀਆ ਰਹਿਣ ਮਿਲ ਜੁਲ ਕੇ। ਕੀ ਹੈਗਾ, ਉਧਰ ਵੀ ਇਨਸਾਨ ਹੀ ਵਸਦੇ ਆ, ਆਪਣੇ ਦੇਸ਼ ਵਿੱਚ ਵੀ ਇਨਸਾਨ ਹੀ ਵਸਦੇ ਆ ਤੇ ਸਾਰਿਆਂ ਨੂੰ ਪਿਆਰ ਮੁਹੱਬਤ ਦੇ ਨਾਲ ਹੀ ਰਹਿਣਾ ਚਾਹੀਦਾ ਹੈ। ਤੇ ਕਿਸੇ ਦਾ ਵੀ ਇਦਾਂ ਕੋਈ ਵੀ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ, ਕਿ ਕਿਸੇ ਦੀ ਜਾਨ ਹਨਾ ਇਦਾਂ ਬਹੁਤ ਜ਼ਿਆਦਾ ਕੀਮਤੀ ਆ। ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆਪਾਂ ਨੂੰ ਦੇਖ ਕੇ, ਜਦੋਂ ਆਪਾਂ ਨਿਊਜ਼ ਦੇਖਦੇ ਆ, ਆਪਣੀ ਤਾਂ ਰੂਹ ਕੰਬ ਜਾਂਦੀ ਆ। ਤੇ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ ਤੇ ਉਹਨਾਂ ਦਾ ਦੇਖੋ ਜੀ ਬਹੁਤ ਜ਼ਿਆਦਾ ਹਨਾ ਮਾੜਾ ਹਾਲ ਹੋਊਗਾ। ਆਪਾਂ ਸੋਚ ਕੇ ਕਿਵੇਂ ਲੱਗਦਾ ਆਪਾਂ ਨੂੰ। ਤੇ ਚਲੋ ਪ੍ਰਮਾਤਮਾ ਉਹਨਾਂ ਨੂੰ ਵੀ ਉਹਨਾਂ ਨੂੰ ਹੌਸਲਾ ਦੇਣ। ਤੇ ਚਲੋ ਜੀ, ਕਰਦੇ ਆ ਵੀਡੀਓ ਸ਼ੁਰੂ। ਬਾਕੀ ਤਾਂ ਚਲੋ ਹਨਾ ਕੰਮਕਾਰ ਉਦਾਂ ਹੀ ਚੱਲੀ ਜਾਂਦੇ ਆ। ਉਹ ਚਾਰ ਕੁ ਦਿਨ ਹੁੰਦਾ ਏ ਕਿ ਹਫਤਾ 10 ਦਿਨ ਨਿਊਜ਼ ਆਉਂਦੀ ਆ ਜਦੋਂ, ਉਦੋਂ ਬਹੁਤ ਸੋਸ਼ਲ ਮੀਡੀਆ ਤੇ ਚੱਲਦੀ ਆ, ਫਿਰ ਲੋਕ ਭੁੱਲ ਜਾਂਦੇ ਆ, ਕਿਉਂਕਿ ਕਿਹੜਾ ਇੱਕ ਵਾਰ ਦੀ ਤਾਂ ਘਟਨਾ ਹੈ ਨਹੀਂ ਗੀ, ਬਹੁਤ ਵਾਰ ਪਹਿਲਾਂ ਵੀ ਹੋ ਚੁੱਕੀਆਂ ਇਦਾਂ ਦੀਆਂ ਘਟਨਾਵਾਂ। ਤੇ ਪਰ ਸਰਕਾਰ ਨੂੰ ਇਹਦੇ ਉੱਤੇ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ ਹਨਾ, ਕਿ ਇਦਾਂ ਨਹੀਂ ਹੋਣਾ ਚਾਹੀਦਾ। ਤੇ ਚਲੋ ਜੀ, ਆਪਾਂ ਨਾਮ ਬੋਲਦੇ ਆ ਤੁਹਾਡੇ ਤੇ ਵੀਡੀਓ ਕਰਦੇ ਆ ਸ਼ੁਰੂ। ਹਾਂਜੀ, ਐਵੀ ਸਿੰਘ ਦੀ ਆਈਡੀ ਤੋਂ ਹਰਦੀਪ ਦਾ ਆਪਾਂ ਨੂੰ ਮੈਸੇਜ ਆਇਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ।
ਆ ਇੱਕ ਦੋ ਕਮੈਂਟ ਮੈਨੂੰ ਆਏ ਤਾਂ ਹੈ, ਪਰ ਉਹਨਾਂ ਨੇ ਨਾ ਆਪਣਾ ਨਾਮ ਨਹੀਂ ਲਿਖਿਆ। ਤੇ ਇਹਨਾਂ ਦੀ ਆਈਡੀ ਹੈਗੀ ਆ HHHB1 1F7D, ਇਦਾਂ ਦੀ ਕੁਛ ਆਈਡੀ ਤੋਂ। ਤੇ ਪਲੀਜ਼ ਤੁਸੀਂ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਤੇ ਫਿਰ ਆਪਾਂ ਤੁਹਾਡਾ ਨਾਮ ਬੋਲਿਆ ਕਰਾਂਗੇ। ਬਵਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਗੁਰਮੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਤੇ ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਵਰਨਜੀਤ ਸੋਥੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਬਹੁਤ ਬਹੁਤ ਧੰਨਵਾਦ ਜੀ। ਤੇ ਸਵਰਨਜੀਤ ਰਾਮਪੁਰੇ ਵਾਲੇ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਜਸਵਿੰਦਰ, ਬਹੁਤ ਬਹੁਤ ਧੰਨਵਾਦ ਜੀ। ਸਤਨਾਮ ਮੰਗਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਖੁਸ਼ਵੰਤ ਢਿੱਲੋਂ, ਖੁਸ਼ਵੰਤ ਢਿੱਲੋਂ, ਮੌੜ ਮੰਡੀ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਤੁਸੀਂ ਇਹ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਏ। ਪਰਮਾਤਮਾ ਹਮੇਸ਼ਾ ਹੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਹਮੇਸ਼ਾ ਹੀ ਆਪਣੀ ਮਿਹਰ ਵਾਲੇ ਹੱਥ ਤੁਹਾਡੇ ਸਿਰ ਦੇ ਉੱਤੇ ਰੱਖੇ, ਤੁਹਾਡੀ ਫੈਮਿਲੀ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ। ਤੇ ਬਹੁਤ ਵਧੀਆ ਲੱਗਦਾ ਕਿ ਤੁਸੀਂ ਕਮੈਂਟ ਕਰਦੇ ਹੋ, ਆਪਣਾ ਟਾਈਮ ਹਨਾ, ਇੰਨਾ ਕੀਮਤੀ ਟਾਈਮ ਕੱਢ ਕੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਫਿਰ ਕਮੈਂਟ ਕਰਦੇ ਹੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਹੈ ਤਾਂ ਛੋਟੀ ਜਿਹੀ ਰਮੇਡੀ ਆ, ਕੋਈ ਜ਼ਿਆਦਾ ਨਹੀਂਗਾ। ਤੇ ਜਿਹੜਾ ਅੱਜ ਟਾਈਮ ਮੌਸਮ ਚੱਲ ਰਿਹਾ ਏ, ਕਿਉਂਕਿ ਬਹੁਤ ਭੈਣਾਂ ਕਹਿ ਰਹੀਆਂ ਕਿ ਸਾਡੇ ਐਲਰਜੀ ਹੋ ਰਹੀ ਹੈ ਫੇਸ ਦੇ ਉੱਪਰ, ਕਿਉਂਕਿ ਇਹ ਹੁਣ ਨਾ ਮੌਸਮ ਇਦਾਂ ਚੱਲ ਰਿਹਾ ਕਿ ਤੂੜੀਆਂ ਬਣ ਰਹੀਆਂ ਤੇ ਤੂੜੀ ਉੱਡ ਉੱਡ ਕੇ ਨਾ ਆਪਣੇ ਉੱਪਰ ਪਈ ਜਾਂਦੀ ਆ ਤੇ ਆਪਾਂ ਨੂੰ ਖਾਰਸ਼ ਕਰੀ ਜਾਂਦੇ ਆਪਾਂ ਸਾਰਾ ਦਿਨ, ਤੇ ਉਹ ਐਲਰਜੀ ਟਾਈਪ ਇੱਕ ਹੋ ਰਿਹਾ ਏ। ਤੇ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਇੱਕ ਰਮੇਡੀ ਦੱਸਦੇ ਆ ਕਿ ਇੱਕ ਡਰਾਈਨੈਸ ਬਹੁਤ ਜ਼ਿਆਦਾ ਆ ਰਹੀ ਆ, ਤੇ ਆਪਾਂ ਜਿਹੜੀ ਰਮੇਡੀ ਦੱਸਾਂਗੇ ਤੁਹਾਨੂੰ ਤੇ ਬਿਲਕੁਲ ਹੀ ਸਿੰਪਲ ਜਿਹੀ ਰਮੇਡੀ ਆ, ਤੇ ਤੁਹਾਡੇ ਚਿਹਰੇ ਨੂੰ ਜਾਂ ਤੁਹਾਡੇ ਕਿਤੇ ਵੀ ਤੁਸੀਂ ਲਗਾ ਸਕਦੇ ਹੋ, ਆਪਣੇ ਹੱਥਾਂ ਪੈਰਾਂ ਤੇ, ਬਾਹਾਂ ਤੇ, ਜਦੋਂ ਤੁਹਾਡੇ ਜਲਣ ਹੁੰਦੀ ਤੁਸੀਂ ਲਗਾ ਸਕਦੇ ਹੋ। ਉਹਦੇ ਨਾਲ ਤੁਹਾਨੂੰ ਇੱਕ ਠੰਡਕ ਮਿਲੂਗੀ ਬਹੁਤ ਵਧੀਆ ਤੇ ਬਹੁਤ ਹੀ ਆਰਾਮ ਮਿਲੂਗਾ ਤੁਹਾਨੂੰ। ਤੁਸੀਂ ਰਾਤ ਨੂੰ ਵੀ ਲਗਾ ਸਕਦੇ ਹੋ, ਤੁਸੀਂ ਦਿਨੇ ਵੀ ਲਗਾ ਸਕਦੇ ਹੋ। ਕਈ ਵਾਰ ਇਹ ਹੁੰਦਾ ਹੈ ਕਿ ਆਪਾਂ ਨੂੰ ਬਹੁਤ ਜ਼ਿਆਦਾ ਨਾ ਖਾਰਸ਼ ਕਰੀ ਜਾਂਦੇ ਆਪਾਂ, ਉਹਦੇ ਨਾਲ ਆਪਣੇ ਫਿੰਸੀਆਂ ਹੋ ਜਾਂਦੀਆਂ ਏ ਤੇ ਡਰਾਈਨੈਸ ਬਹੁਤ ਜ਼ਿਆਦਾ ਆ ਜਾਂਦੀ ਹੈ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਬਸ ਦੋ ਚੀਜ਼ਾਂ ਆਪਾਂ ਪਾਉਣੀਆਂ ਇਹਦੇ ਵਿੱਚ।
ਆਹ ਦੇਖੋ ਜੀ, ਆਹ ਨਾ ਆਪਾਂ ਮੱਖਣੀ, ਮੱਖਣੀ ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੀ ਆ ਨਾ, ਤਾਜ਼ੀ ਮੱਖਣੀ, ਆਪਣੀ ਘਰ ਦੀ ਮੱਖਣੀ ਬਣੀ ਹੋਈ ਆ। ਤੇ ਇਹ ਆਪਾਂ ਥੋੜ੍ਹੀ ਜਿਹੀ ਮੱਖਣੀ ਲੈਣੀ ਹੈ, ਕਿਉਂਕਿ ਮੱਖਣੀ ਆਪਾਂ ਨੂੰ ਪਤਾ ਹੀ ਆ ਵੀ ਇਹਦੇ ਵਿੱਚ ਮਤਲਬ ਥੰਧਿਆਈ ਬਹੁਤ ਜ਼ਿਆਦਾ ਹੁੰਦੀ ਹੈ। ਤੇ ਆਪਾਂ ਬਿਲਕੁਲ ਥੋੜ੍ਹੀ ਜਿਹੀ ਮੱਖਣੀ ਲੈਣੀ ਆ। ਤੇ ਫਿਰ ਆਪਾਂ ਜਿਹੜੀ ਦੂਸਰੀ ਚੀਜ਼ ਐਡ ਕਰਨੀ ਇਹਦੇ ਵਿੱਚ, ਗੁਲਾਬ ਜਲ। ਤੇ ਇਹਨੂੰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਲਗਾਉਣਾ। ਤੁਸੀਂ ਆਪਣੇ ਹੱਥ ਦੇ ਉੱਪਰ ਹੀ ਇਦਾਂ ਪਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਲਗਾ ਕੇ ਤੁਹਾਨੂੰ ਦੱਸਦੀ ਹਾਂ। ਤੇ ਇਹ ਆਪਾਂ ਦੇਖ ਲਓ, ਥੋੜ੍ਹੀ ਜਿਹੀ ਮੱਖਣੀ ਪਾ ਲਈ ਵਿੱਚ ਇਹਦੇ, ਥੋੜ੍ਹੀਆਂ ਦੋ ਕੁ ਬੂੰਦਾਂ ਆਪਾਂ ਗੁਲਾਬ ਜਲ ਦੀਆਂ ਪਾ ਲਈਆਂ। ਤੇ ਹੁਣ ਆਪਾਂ ਇਹਨੂੰ ਆਪਣੇ ਫੇਸ ਤੇ, ਆਪਣੇ ਹੱਥਾਂ ਤੇ ਲਗਾ ਸਕਦੇ ਹੋ, ਬਾਹਾਂ ਤੇ, ਇਦਾਂ ਕਰਕੇ ਨਾ ਇਹਨੂੰ। ਤੇ ਇਹ ਨਾ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੂਗਾ। ਇੱਕ ਜਦੋਂ ਤੁਹਾਡੇ ਖਾਰਸ਼ ਹੋਊਗੀ ਨਾ, ਤੁਸੀਂ ਉਦੋਂ ਲਗਾ ਸਕਦੇ ਹੋ। ਤੇ ਇੱਕ ਬਹੁਤ ਜ਼ਿਆਦਾ ਤੁਹਾਨੂੰ ਠੰਡਕ ਮਿਲੂਗੀ ਤੇ ਆਰਾਮ ਬਹੁਤ ਜ਼ਿਆਦਾ ਮਿਲੂਗਾ। ਤੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਕੇ ਠੰਡਾ ਕਰਕੇ ਤੇ ਫਿਰ ਤੁਸੀਂ ਲਗਾਇਓ, ਤੇ ਤੁਹਾਨੂੰ ਇੱਕ ਇਹ ਹੋ ਜਾਊਗਾ ਕਿ ਜਿਹੜੀ ਤੁਹਾਡੇ ਖਾਰਸ਼ ਹੁੰਦੀ ਆ, ਉਹ ਵੀ ਠੀਕ ਹੋ ਜਾਊਗੀ, ਤੁਹਾਡੇ ਫਿੰਸੀਆਂ ਉੱਠ ਖੜਦੀਆਂ, ਉਹ ਵੀ ਠੀਕ ਹੋ ਜਾਣਗੀਆਂ। ਤੇ ਬਹੁਤ ਵਧੀਆ ਚੀਜ਼ ਆ, ਤੇ ਤੁਸੀਂ ਜ਼ਰੂਰ ਬਣਾ ਕੇ ਤੇ ਲਗਾਇਓ। ਤੇ ਚਿਹਰੇ ਦੇ ਉੱਪਰ ਤੁਸੀਂ ਇਦਾਂ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਮਸਾਜ ਦੇ ਲਿਓ, ਰਚਾ ਲਿਓ। ਜੇ ਕਿਤੇ ਵੀ ਹੈ ਤੁਹਾਡੇ, ਤੁਸੀਂ ਚੰਗੀ ਤਰ੍ਹਾਂ 2 ਮਿੰਟ ਵਾਸਤੇ ਇਹਨੂੰ ਮਸਾਜ ਕਰ ਲਿਓ, ਚੰਗੀ ਤਰ੍ਹਾਂ ਰਚ ਜਾਵੇ। ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਇੱਕ ਬਹੁਤ ਜ਼ਿਆਦਾ ਨਾ ਠੰਡਕ ਜਿਹੀ ਮਿਲਦੀ ਹੈ, ਤੇ ਮੱਖਣੀ ਠੰਡੀ ਹੁੰਦੀ ਹੈ, ਆਪਾਂ ਨੂੰ ਪਤਾ ਹੀ ਆ, ਤੇ ਗੁਲਾਬ ਜਲ ਵੀ ਬਹੁਤ ਵਧੀਆ ਹੁੰਦਾ ਹੈ। ਤੇ ਇਸ ਕਰਕੇ ਨਾ ਤੁਸੀਂ ਜ਼ਰੂਰ ਇਹ ਬਣਾ ਕੇ ਲਾਇਓ। ਜਿਹੜਾ ਅੱਜ ਵਾਲਾ ਮੌਸਮ ਚੱਲ ਰਿਹਾ ਨਾ ਇਹ ਵਾਲਾ, ਤੇ ਡਰਾਈਨੈਸ ਵੀ ਬਹੁਤ ਹੋ ਰਹੀ ਆ, ਕਿਉਂਕਿ ਹਵਾ ਬਹੁਤ ਚੱਲਦੀ ਆ, ਤੇ ਇਹਦੇ ਕਰਕੇ ਨਾ ਡਰਾਈਨੈਸ ਬਹੁਤ ਜ਼ਿਆਦਾ ਆਉਂਦੀ ਆ। ਤੇ ਤੁਸੀਂ ਲਗਾ ਕੇ, ਜਿਵੇਂ ਬੁੱਲ੍ਹ ਫਟ ਜਾਂਦੇ ਆ ਆਪਣੇ, ਹਨਾ, ਲਿਪਸ ਬਹੁਤ ਜ਼ਿਆਦਾ ਫਟ ਰਹੇ ਆ ਕਿ ਹਵਾ ਨਹੀਂ ਵਧੀਆ ਚੱਲ ਰਹੀ ਹੁਣ, ਤੇ ਇਸ ਕਰਕੇ ਨਾ ਵੀ ਰੁੱਖੀ ਜਿਹੀ ਹਵਾ ਚੱਲਦੀ ਆ, ਤਾਂ ਕਰਕੇ ਆਪਣੇ ਡਰਾਈਨੈਸ ਬਹੁਤ ਜ਼ਿਆਦਾ ਹੋ ਰਹੀ ਆ। ਉਹਦੇ ਕਰਕੇ ਆਪਣੇ ਖਾਰਸ਼ ਲੜਦੀ। ਕੁਛ ਆਪਣੇ ਮਿੱਟੀ ਘੱਟਾ ਉੱਡ ਰਿਹਾ ਏ, ਤੂੜੀਆਂ ਬਣੀ ਜਾਂਦੀਆਂ ਖੇਤਾਂ ਦੇ ਵਿੱਚ, ਉਹ ਤੂੜੀ ਉੱਡ ਉੱਡ ਕੇ ਆਈ ਜਾਂਦੀ, ਉਹ ਪੈ ਜਾਂਦੀ ਉੱਪਰ, ਤੇ ਉਹਦੇ ਕਰਕੇ ਆਪਾਂ ਨੂੰ ਇਦਾਂ ਹੁੰਦਾ ਏ। ਤੇ ਤੁਸੀਂ ਇਹ ਰੈਮੇਡੀ ਬਣਾ ਕੇ ਜ਼ਰੂਰ ਲਗਾਇਓ ਤੇ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਆਰਾਮ ਮਿਲੂਗਾ। ਤੇ ਜ਼ਰੂਰ ਆਪਣੇ ਬੱਚਿਆਂ ਦੇ ਘਰੇ, ਕਿਸੇ ਵੀ ਫੈਮਿਲੀ ਕੋਈ ਵੀ ਲਗਾ ਸਕਦਾ ਇਹਨੂੰ, ਕੋਈ ਇਹਦਾ ਵਿੱਚ ਸਾਈਡ ਇਫੈਕਟ ਨਹੀਂ, ਕਿਉਂਕਿ ਇੱਕ ਨੈਚੁਰਲ ਚੀਜ਼ ਹੈ ਇਹ। ਤੇ ਬੱਚਿਆਂ ਦੇ ਵੀ ਲਾਇਓ ਤੇ ਖੁਦ ਵੀ ਲਾ ਕੇ ਤੇ ਫਿਰ ਮੈਨੂੰ ਕਮੈਂਟ ਕਰਿਓ। ਤੇ ਕਈ ਭੈਣਾਂ ਮੈਨੂੰ ਕਮੈਂਟ ਕਰਦੀਆਂ ਕਿ ਭੈਣੇ ਸਾਨੂੰ ਇੱਕ ਆਲੂ ਫੇਸ਼ੀਅਲ ਦਾ ਮੈਨੂੰ ਕਮੈਂਟ ਆਇਆ ਸੀਗਾ ਕਿ ਭੈਣ ਜੀ ਮੈਂ ਲਗਾ ਰਹੀ ਹਾਂ ਤੇ ਮੈਨੂੰ ਥੋੜ੍ਹਾ ਥੋੜ੍ਹਾ ਹੁਣ ਫਰਕ ਨਜ਼ਰ ਆਉਣ ਲੱਗ ਪਿਆ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਭੈਣ ਜੀ ਤੁਹਾਡਾ ਧੰਨਵਾਦ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵਿਸ਼ਵਾਸ ਕਰਕੇ ਆਪਣੀ ਵੀਡੀਓ ਦੇਖਦੇ ਹੋ ਤੇ ਫਿਰ ਤੁਸੀਂ ਟਰਾਈ ਕਰਦੇ ਹੋ, ਹਨਾ।
ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਵਿਸ਼ਵਾਸ ਕਰਨਾ, ਇੱਕ ਵਿਸ਼ਵਾਸ ਬਣਨਾ ਜਿਹੜਾ ਉਹ। ਮੈਂ ਵੀ ਇਹੀ ਕੋਸ਼ਿਸ਼ ਕਰਦੀ ਆ ਕਿ ਤੁਹਾਨੂੰ ਮੈਂ ਵਧੀਆ ਤੋਂ ਵਧੀਆ ਰੈਮੇਡੀ ਦੱਸਾਂ, ਇੱਕ ਘਰੇਲੂ ਜਿਹੀ, ਕੋਈ ਖਰਚਾ ਵੀ ਨਾ ਹੋਵੇ। ਤੇ ਇਹ ਹੁੰਦਾ ਹੈ ਕਿ ਚਲੋ ਤੁਸੀਂ ਵਿਸ਼ਵਾਸ ਕਰਦੇ ਹੋ ਇੰਨਾ, ਹਨਾ, ਤੁਸੀਂ ਦੇਖਦੇ ਹੋ, ਫਿਰ ਟਰਾਈ ਕਰਦੇ ਹੋ। ਇੱਕ ਭੈਣ ਨੇ ਹੋਰ ਮੈਨੂੰ ਮੈਸੇਜ ਕੀਤਾ ਸੀ, ਉਹਨਾਂ ਨੂੰ ਮੈਂ ਦੱਸਿਆ ਸੀਗਾ ਕਿ ਉਹਨਾਂ ਦੀ ਸਕਿਨ ਲੂਜ਼ ਹੋ ਗਈ ਸੀ ਜ਼ਿਆਦਾ, ਤੇ ਉਹਨਾਂ ਨੇ ਕਿਹਾ ਸੀ ਕਿ ਬਹੁਤ ਜ਼ਿਆਦਾ ਮੇਰੀ ਸਕਿਨ ਡਰਾਈ ਵੀ ਰਹਿੰਦੀ ਹੈ ਤੇ ਪਤਲੀ ਹੋ ਗਈ ਹੈ ਚਿਹਰੇ ਦੀ ਸਕਿਨ। ਤੇ ਮੈਂ ਫਿਰ ਉਹਨਾਂ ਨੂੰ ਇੱਕ ਦੱਸਿਆ ਸੀ ਕਿ ਤੁਸੀਂ ਸਿੰਪਲ ਹੀ ਕੰਮ ਕਰ ਲਿਓ, ਕੋਈ ਜ਼ਿਆਦਾ ਨਹੀਂ ਕਰਨਾ, ਤੁਸੀਂ ਮਲਾਈ ਚਿਹਰੇ ਦੇ ਉੱਪਰ ਡੇਲੀ ਲਗਾ ਲਿਓ। ਤੇ ਫਿਰ ਮੈਨੂੰ ਉਹਨਾਂ ਨੇ ਵੀ ਕਮੈਂਟ ਕੀਤਾ ਸੀਗਾ, ਉਹ ਸ਼ਾਇਦ ਭੈਣ ਹੈਗੀ ਆ ਬਰਨਾਲੇ ਤੋਂ ਆ, ਮਲਕੀਤ ਭੈਣ, ਉਹਨਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਮੈਨੂੰ ਫਰਕ ਪੈ ਗਿਆ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਤੁਸੀਂ ਇਦਾਂ ਕਮੈਂਟ ਕਰਦੇ ਹੋ। ਤੇ ਤੁਸੀਂ ਇਹ ਵਾਲੀ ਰੈਮੇਡੀ ਵੀ ਯੂਜ਼ ਕਰਕੇ ਦੇਖਿਓ ਤੇ ਬਹੁਤ ਜ਼ਿਆਦਾ ਤੁਹਾਨੂੰ ਫਰਕ ਪਊਗਾ। ਤੇ ਬਾਕੀ ਚਲੋ ਠੀਕ ਹੈ ਜੀ, ਕਈ ਵਾਰੀ ਹੁੰਦਾ ਹੈ ਨਾ ਵੀ ਕਿਸੇ ਕੋਈ ਵੈਸੇ ਜ਼ਿਆਦਾ ਇਹ ਜਿਹੜੀਆਂ ਮੈਂ ਰੈਮੇਡੀਜ਼ ਦੱਸਦੀ ਆ, ਇਹ ਮਤਲਬ ਇਹ ਹੁੰਦਾ ਹੈ ਕਿ 99% ਕੰਮ ਕਰਦੀਆਂ, ਇਹ ਨਹੀਂ ਕਿ ਨਹੀਂ ਕੰਮ ਕਰੂਗੀ। ਬਾਕੀ ਇਹ ਹੋ ਜਾਂਦਾ ਕਿ ਚਲੋ 1-2% ਲੋਕਾਂ ਤੇ ਨਹੀਂ ਵੀ ਕੰਮ ਕਰਦਾ, ਤੇ ਉਹਦੇ ਵਾਸਤੇ ਸੌਰੀ, ਕਈਆਂ ਦੀ ਸਕਿਨ ਦਾ ਅਲੱਗ-ਅਲੱਗ ਹਿਸਾਬ ਹੁੰਦਾ ਏ, ਪਰ ਜ਼ਿਆਦਾਤਰ ਜਿਹੜੀ ਮੈਂ ਰੈਮੇਡੀ ਦੱਸਦੀ ਹਾਂ ਉਹ ਹਰ ਕਿਸੇ ਦੀ ਸਕਿਨ ਵਾਸਤੇ ਸੂਟ ਕਰੂਗੀ, ਇਹ ਨਹੀਂ ਕਿ ਕਿਸੇ ਦੀ ਸਕਿਨ ਨੂੰ ਨਹੀਂ ਸੂਟ ਕਰੂ। ਤੇ ਤੁਸੀਂ ਜ਼ਰੂਰ ਬਣਾ ਕੇ ਲਾਇਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਆਪਾਂ ਨੂੰ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿ ਤੁਹਾਨੂੰ ਕਿੱਦਾਂ ਲੱਗਦੀਆਂ ਸਾਡੀਆਂ ਵੀਡੀਓ, ਤੇ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਆਪਾਂ ਨੂੰ ਡੇਲੀ ਕਮੈਂਟ ਕਰਦੇ ਆ, ਡੇਲੀ ਵੀਡੀਓ ਵਾਚ ਕਰਦੇ ਆ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਫੇਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਹਾਡੀ ਫੈਮਿਲੀ ਸਾਰਿਆਂ ਨੂੰ ਪ੍ਰਮਾਤਮਾ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਤੇ ਚਲੋ ਠੀਕ ਹੈ ਜੀ, ਧੰਨਵਾਦ।